ਕੀ ਹਾਲ ਚਾਲ ਦੋਸਤੋ, ਆਪਾਂ ਹੁਣ ਚੱਲੇ ਆ ਘੁੰਮਣੀ। ਚੈੱਕ ਕਰੋ ਆਪਾਂ ਛੋਟੇ ਆ।
ਕੀਤਾ ਸਭ ਤੋਂ ਜ਼ਿਆਦਾ ਭੁੱਲਰ ਨੇ, ਇਹਦਾ ਪਰਨਾ ਨਹੀਂ ਜੇ ਬੰਨਣ ਬੱਝਣ ਡਿਆ।
ਗਾਇਸ, ਚੈੱਕ ਕਰੋ, ਪਤਾ ਨਹੀਂ ਕਿੱਦਾਂ ਦਾ ਪਰਨਾ ਬੱਝਾ, ਕਿਸੇ ਨੇ ਕਮੈਂਟ ਨਹੀਂ ਕਰਨਾ, ਗੰਦਾ ਪਰਨਾ ਬੱਝਾ।
ਇਹਦੇ ਕੋਲ ਪਰਨਾ ਵੇਖੋ।
ਗਾਇਸ, ਹੁਣ ਆਪਾਂ ਚੱਲਦੇ ਹਾਂ ਘੁੰਮਣੀ ਤੇ ਤੁਹਾਨੂੰ ਮਿਲਦੇ ਰਾਹ 'ਚ।
ਘੁੰਮਣੀ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਮਾਮਾ, ਤੁਸੀਂ ਕਾਹਦੇ ਲਈ ਜੇ? ਤੁਹਾਨੂੰ ਬਣਾ ਲੈਣਾ। ਤੇ ਗਾਇਸ, ਹੁਣ ਆਪਾਂ ਚੱਲੇ ਆ, ਚੈੱਕ ਕਰੋ ਕਿੰਨੀ ਮੰਡੀਰ ਆਪਣੇ ਨਾਲ ਆ ਵੀ, ਸਾਰੇ ਜਣੇ ਨਾਲ ਆ। ਤੇ ਹੁਣ ਆਪਾਂ ਚੱਲੇ ਆ ਘੁੰਮਣੀ। ਤੇ ਪਰਨੇ ਤੇ ਕਿਸੇ ਨੇ ਨੀ ਜਾਣਾ, ਸਿਰ ਸੁਰ ਨਹਾਤਾ ਆ ਤੇ ਪਤਾ ਨਹੀਂ ਕਿੱਦਾਂ ਦਾ ਬੱਝਾ। ਕਾਹਲੀ ਕਾਹਲੀ ਚ।
ਕਾਹਲੀ ਬੜੀ ਪਾਈ।
ਲਪੇਟੇ ਗਾਇਸ, ਸਿੰਪਲ ਲਪੇਟੇ ਮਾਰੇ ਮੈਂ। ਤੇ ਹੁਣ ਗਾਇਸ, ਆਪਾਂ ਤੁਹਾਨੂੰ ਮਿਲਦੇ ਆ ਘੁੰਮਣੀ। ਗਾਇਸ, ਆਪਾਂ ਪਹੁੰਚਣ ਹੀ ਵਾਲੇ ਆ, ਬਸ ਥੋੜਾ ਜਿਹਾ ਹੋਰ ਪੈਂਡਾ ਰਹਿ ਗਿਆ ਆ। ਚੈੱਕ ਕਰੋ ਗਾਇਸ।
ਸ਼ੈਂਪੀ ਦੀ ਗੱਡੀ।
ਯਾ ਗਾਇਸ, ਹੁਣ ਆਪਾਂ ਤੁਹਾਨੂੰ ਸਿੱਧਾ ਹੀ ਘੁੰਮਣੀ ਮਿਲਦੇ ਆ। ਜਾ, 1, 2 ਐਂਡ 3। ਗਾਇਸ, ਆਪਾਂ ਪਹੁੰਚ ਚੁੱਕੇ ਆ ਹੁਣ
ਗੁਰਦੁਆਰਾ ਸਾਹਿਬ, ਗੁਰਦੁਆਰਾ ਛੋਟੇ ਘੁੰਮਣ।
ਹਾਂਜੀ, ਛੋਟੇ ਘੁੰਮਣੀ ਆਪਾਂ ਪਹੁੰਚ ਚੁੱਕੇ ਆ। ਚੈੱਕ ਕਰੋ ਗਾਇਸ, ਆ ਰਿਹਾ ਗਾਇਸ ਗੇਟ ਤੇ ਆ ਰਿਹਾ ਗੇਟ।
ਤੇ ਸੰਗਤ ਤੇ ਵਾਹਵਾ ਹੀ ਆ।
ਸੰਗਤ ਵਾਹਵਾ ਹੀ ਆ, ਮੱਸਿਆ ਆ ਨਾਲੇ। ਤੇ ਹੁਣ ਤੁਹਾਨੂੰ ਵਿਖਾਵਾਂਗੇ ਇੱਥੇ ਬਾਟਾ, ਬਾਟਾ ਮਿਲਦਾ ਗਾਇਸ। ਚਲੋ ਆਪਾਂ ਨਾ ਪਾਰਕਿੰਗ ਕਰ ਲਈਏ, ਚੱਪਲਾਂ ਚੁੱਪਲਾਂ ਲਾਹ ਲਈਏ ਨਾ।
ਉਹ ਚੱਪਲਾਂ ਕਿਹੜੀਆਂ ਪਾਰਕਿੰਗ ਕਰਨੀਆਂ?
ਪਾਰਕਿੰਗ ਮੈਂ ਚੱਪਲਾਂ ਲਾਹ ਲਈਏ। ਆ ਵੀ ਵੈਰਾਈਟੀ।
ਕਹਿੰਦਾ ਚੱਪਲਾਂ ਪਾਰਕਿੰਗ ਕਰਨੀਆਂ।
ਚਲੋ ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਚੱਪਲਾਂ ਚੁੱਪਲਾਂ ਲਾਹ ਕੇ। ਗਾਇਸ, ਆਪਾਂ ਹੁਣ ਕੀ ਕਹਿੰਦੇ ਆ, ਆਪਾਂ ਗਾਇਸ ਲਾ ਕੇ ਜੋੜੇ ਜੋੜੇ ਤੇ ਹੁਣ ਆਪਾਂ ਪੀਣ ਲੱਗੇ ਆ ਬਾਟਾ। ਚੈੱਕ ਕਰੋ ਗਾਇਸ, ਇੱਥੇ ਕਿੰਨੀ ਸੰਗਤ ਆ। ਤੇ ਮੈਂ ਤੇ ਨੂਰ ਹੁਣ ਪੀਵਾਂਗੇ ਬਾਟਾ। ਮੇਰੇ ਨਾਲ ਇੱਕ ਹੋਰ vloger ਮੇਰਾ ਯਾਰ ਜੁੜ ਚੁੱਕਾ ਹੈ। ਹਾਂਜੀ। ਇਕੱਠ ਬਹੁਤ ਜ਼ਿਆਦਾ ਹੈ ਬਾਟੇ ਪੀਣ ਲਈ। ਹਰਮਨ ਦਾ ਦਾਦਾ ਪਹਿਲਾਂ ਹੀ ਇੱਥੇ ਪਹੁੰਚ ਚੁੱਕਾ ਹੈ। ਹਰਮਨ, ਤੇਰੇ ਦਾਦੇ ਨੂੰ। ਆਹੋ, ਮੈਂ ਤਾਂ ਹੈਗਾ ਨਾ। ਗਾਇਸ, ਹੁਣ ਆਪਾਂ ਲੱਸੀ ਪਾ ਲਈਏ, ਫਿਰ ਪੀ ਕੇ ਤੁਹਾਨੂੰ ਮਿਲਦੇ ਆ। ਚੈੱਕ ਕਰੋ ਗਾਇਸ। ਮੰਮੀ ਮੇਰੇ ਨਾਲ ਹੀ ਨਾ, ਟੈਨਸ਼ਨ ਨਾ ਲੈ, ਇਸ਼ਨਾਨ ਕਰਦੇ ਵਕਤ। ਫੋਨ ਮੰਮੀ ਫੜਾ ਦਾਂਗੇ। ਤੇ ਗਾਇਸ, ਹੁਣ ਆਪਾਂ ਜਾ ਕੇ ਅੰਦਰ ਮੱਥਾ ਟੇਕਦੇ ਆ, ਲੱਸੀ ਵੀ ਪੀ ਲਈ ਆਪਾਂ। ਸਵਾਦ ਹੀ ਬਹੁਤ ਜ਼ਿਆਦਾ। ਹਾਂਜੀ। ਪਰਨੇ ਤੇ ਕਹਿੰਦੇ ਨਹੀਂ ਜਾਣਾ ਗਾਇਸ, ਪੂਰੇ ਦੇ ਪੂਰੇ ਲਪੇਟੇ ਵੱਜੇ ਹੋਏ ਹਨ।
ਮੇਰੇ ਵੀ।
ਹਾਂਜੀ, ਲਪੇਟੇ ਵੱਜੇ ਨੇ। ਤੇ ਸਾਊਂਡ ਥੋੜੀ ਘੱਟ ਆਊਗੀ, ਕੋਈ ਗੱਲ ਨਹੀਂ ਗਾਇਸ, ਕਿਉਂਕਿ ਇਸ਼ਨਾਨ ਕਰਨ ਲੱਗੇ, ਸੰਗਤ ਬਹੁਤ ਜ਼ਿਆਦਾ ਹੈ ਗਾਇਸ, ਚੈੱਕ ਕਰੋ।
ਗਾਇਸ, ਹੁਣ ਆਪਾਂ ਚੱਲਦੇ ਆਂ ਅੰਦਰ ਤੇ ਚੈੱਕ ਕਰੋ ਰਸ਼ ਕਿੰਨਾ ਆ ਤੇ ਸਾਊਂਡ ਬਹੁਤ ਹੈ ਤੇ ਤੁਹਾਨੂੰ। ਹਾਂ ਗਾਇਸ, ਆਪਾਂ ਆ ਚੁੱਕੇ ਆਂ ਅੰਦਰ, ਮੱਥਾ ਮੁੱਥਾ ਟੇਕਾਂਗੇ, ਪਰ ਪਹਿਲਾਂ ਮੈਂ ਕਿਹਾ ਇਸ਼ਨਾਨ ਕਰ ਲਈਏ। ਪਹਿਲਾਂ ਹੁਣ ਆਪਾਂ ਇਸ਼ਨਾਨ, ਹਾਂਜੀ ਗਾਇਸ, ਹੁਣ ਆਪਾਂ ਪਹਿਲਾਂ ਇਸ਼ਨਾਨ ਕਰਾਂਗੇ ਤੇ ਫਿਰ ਆਪਾਂ, ਸੰਗਤ ਹੁੰਦੀ ਭਰਾ, ਚੈੱਕ ਕਰੋ ਗਾਇਸ। ਹੁਣ ਗਾਇਸ ਆਪਾਂ ਵੀ ਇਸ਼ਨਾਨ ਕਰਦੇ ਆ। ਇਸ਼ਨਾਨ ਕਰਕੇ ਗਾਇਸ ਫਿਰ ਆਪਾਂ ਜਾਂਦੇ ਆ ਸਿੱਧਾ ਦਰਬਾਰ ਵਿੱਚ ਮੱਥਾ ਟੇਕ ਕੇ, ਫਿਰ ਆਪਾਂ ਪਰਕਰਮਾ 'ਚ ਮਿਲਦੇ ਤੁਹਾਨੂੰ ਗਾਇਸ, ਉੱਥੇ ਮੱਥਾ ਮੁੱਥਾ ਟੇਕ ਕੇ ਬਹਿੰਦੇ ਆ। ਮੰਮਾ ਜੀ, ਬਾਏ ਗਾਇਸ।
ਮੁੰਡੇ ਵੇਖ ਕਿੱਦਾਂ ਉਹ ਕਰਨ।
ਟਿੱਟਾ ਨਹੀਂ ਮਾਨ ਕਿਤੇ ਵੇਖ। ਟਿੱਟੇ। ਹਾਂ, ਨੀਚੇ ਚੱਪਾ ਇੱਕ ਚਿਹਰਾ ਬੰਦਾ ਆ ਗਿਆ ਈ। ਉਹ ਗਾਣਾ ਹੈ, ਉਰੇ ਉਰੇ ਰਹੋ। ਦੀਵਾਰ ਤੋਂ ਅੱਗੇ ਨਹੀਂ ਹੋਣਾ, ਉਰੇ ਉਰੇ ਰਹੋ। ਵੇ ਓਏ, ਡੁਬਕੀ ਮਾਰੋ, ਡੁਬਕੀ ਮਾਰੋ, ਡੁਬਕੀ ਮਾਰੋ।
ਗਾਇਸ, ਆਪਾਂ ਹੁਣ ਨਹਾ ਧੋ ਲਿਆ, ਸਾਰਿਆਂ ਨੇ ਇਸ਼ਨਾਨ ਕਰ ਲਿਆ, ਸਾਰਿਆਂ ਨੇ। ਆਇਆ ਓਏ, ਪ੍ਰਸ਼ਾਦ ਲੈਣ ਚੱਲੀਏ, ਸਾਰੇ ਇਸ਼ਨਾਨ ਕਰ ਲਿਆ, ਹੁਣ ਚੱਲਦੇ ਪ੍ਰਸ਼ਾਦ ਲੈਣ। ਚਲੋ ਹੁਣ ਗਾਇਸ ਆਪਾਂ ਪ੍ਰਸ਼ਾਦ ਲੈਣ ਚੱਲੇ ਸਾਰੇ ਜਾਣੇ। ਉਹ ਆਇਆ ਭਰਾ। ਹੁਣ ਗਾਇਸ ਪ੍ਰਸ਼ਾਦ ਲੈਣ ਚੱਲੇ ਆ, ਮੰਮੀ ਇੱਥੇ ਖਲੋਤੇ ਨੇ। ਚੱਲਦੇ ਆ। ਹੋ ਰਿਹਾ ਗਾਇਸ, ਉੱਥੇ ਕੜਾਹ ਪ੍ਰਸ਼ਾਦ ਮਿਲਦਾ ਹੈ। ਇੱਧਰ ਆਪਣਾ ਮੇਨ ਗੁਰਦੁਆਰਾ ਹੈ। ਆ ਰਿਹਾ ਗਾਇਸ ਗੁਰਦੁਆਰਾ। ਪ੍ਰਸ਼ਾਦ ਲੈ ਕੇ ਫਿਰ ਅਸੀਂ ਮੱਥਾ ਮੁੱਥਾ ਟੇਕ ਕੇ ਪਰ ਉੱਥੇ ਬਹਿਨੇ ਬਾਹਰ ਜਾ ਕੇ, ਫਿਰ ਤੁਹਾਨੂੰ ਵਿਖਾਉਣੇ ਗਾਇਸ।
ਸਰਣ ਗਹੋ ਪੂਰਨ
ਗਾਇਸ, ਇੱਥੇ ਬਾਬਾ ਬੁੱਢਾ ਸਾਹਿਬ ਜੀ ਤੇ ਚੈੱਕ ਕਰੋ ਬਾਬਾ ਜੀ। ਤੇ ਗਾਇਸ, ਹੁਣ ਆਪਾਂ ਇੱਥੇ ਬਵਾਂਗੇ ਘੜੀ ਕੁ, ਫਿਰ ਜਾਵਾਂਗੇ ਗਾਇਸ ਲੰਗਰ ਖਾਣ, ਉਸ ਤੋਂ ਬਾਅਦ ਜਾਵਾਂਗੇ ਘਰੇ। ਤੇ ਹਜੇ ਫਿਲਹਾਲ ਆਹ ਦੇਖੋ ਸਟ੍ਰੀਕਾਂ ਪਾ ਰਹੇ ਨੇ, ਹੋਰ ਕੁਛ ਨਹੀਂ ਇਹਨਾਂ ਦਾ ਕੰਮ। ਤੇ ਮੇਰਾ ਪਰਨਾ ਬਹੁਤ ਗਿੱਲਾ ਹੋ ਚੁੱਕਾ ਹੈ, ਦੇਖੋ ਨਿਚੜਨ ਪੂਰਾ ਗਿੱਲਾ ਹੋ ਚੁੱਕਾ ਗਾਇਸ। ਤੇ ਹੁਣ ਆਪਾਂ ਚੱਲਦੇ, ਚੱਲ ਵੇ ਚਲੀਏ। ਤੇ ਗਾਇਸ, ਹੁਣ ਆਪਾਂ ਚੱਲਦੇ ਆਂ ਤੇ ਉੱਥੇ ਬਹਿੰਦੇ ਆਂ ਤੇ ਤੁਹਾਨੂੰ ਫਿਰ ਆਪਾਂ ਬਾਅਦ ਚ ਮਿਲਦੇ ਗਾਇਸ ਲੰਗਰ ਖਾਣ ਵਕਤ। ਗਾਇਸ, ਹੁਣ ਆਪਾਂ ਪ੍ਰਸ਼ਾਦ ਪ੍ਰਸ਼ੂਦ ਖਾ ਲਿਆ ਤੇ ਪ੍ਰਸ਼ਾਦ ਖਾ ਕੇ ਤੇ ਹੁਣ ਆਪਾਂ ਚੱਲੇ ਆ ਲੰਗਰ ਖਾਣ। ਤੇ ਹੁਣ ਆਪਾਂ ਲੈਨੇ ਆ ਆਪਣੇ ਕਛਹਿਰੇ ਜਿੱਥੇ ਆਪਾਂ ਰੱਖੇ ਟੰਗੇ। ਆ ਜਾਓ ਚਲੀਏ। ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਸਿੱਧਾ ਲੰਗਰ ਹਾਲ ਲਾਗੇ। ਗਾਇਸ, ਹਰਮਨ ਦੀ ਤੇ ਦੀਪ ਦੀ ਲੜਾਈ ਹੋ ਚੁੱਕੀ ਹੈ, ਕਹਿੰਦਾ ਮੈਂ ਨਹੀਂ ਰੱਖਣ ਜਾਣਾ ਲਫਾਫਾ, ਦੀਪ ਰੱਖਣ ਗਿਆ ਦਵਿੰਦਰ ਦੇ ਨਾਲ ਲਫਾਫਾ। ਤੇ ਹੁਣ ਆਪਾਂ ਖਾਣੇ ਆ ਲੰਗਰ ਤੇ ਤੁਹਾਨੂੰ ਵਿਖਾਉਂਦੇ ਆ ਲੰਗਰ ਖਾਣ ਲੱਗੇ।
ਗੁਰਦੁਆਰੇ ਲੰਗਰ ਖਾਧਾ, ਹੁਣ ਵੀ ਗੁਰਦੁਆਰੇ।
ਹਾਂਜੀ, ਬਸ ਅਸੀਂ ਗੁਰਦੁਆਰੇ ਲੰਗਰ ਖਾਣ ਜੋਗੇ।
ਯਾਰ, ਟਰੈਕਟਰ ਆਪਣਾ ਹੀ ਘਰੋਂ ਕੱਢੇ ਆ।
ਨਹੀਂ ਨਹੀਂ ਭਰਾ, ਘਰੋਂ ਨਹੀਂ ਕੱਢੇ। ਗਾਇਸ, ਹੁਣ ਆਪਾਂ ਲੰਗਰ ਖਾ ਕੇ ਨਾ ਤੁਹਾਨੂੰ ਮਿਲਦੇ ਆ। ਲੰਗਰ ਹੁਣ ਖਾਣਾ ਤਾਂ ਪੈਣਾ ਹੀ ਆ, ਆਏ ਆ ਤੇ ਹੁਣ। ਚੈੱਕ ਕਰੋ ਗਾਇਸ, ਲੰਗਰ ਹਾਲ ਦੇ ਵਿੱਚ ਕਿੰਨੀ ਭੀੜ ਆ। ਤੇ ਹੁਣ ਆਪਾਂ ਲੰਗਰ ਖਾ ਕੇ ਮਿਲਾਂਗੇ ਗਾਇਸ, ਲੰਗਰ ਖਾ ਕੇ। ਆਪਾਂ ਪ੍ਰਸ਼ਾਦਾ ਛਕਣ ਲੱਗੇ ਆ ਤੇ ਚੈੱਕ ਕਰੋ ਗਾਇਸ, ਆ ਵੇਖੋ ਟੁੱਟ ਕੇ ਪੈ ਚੁੱਕਾ ਹਰਮਨ ਦਾਲ ਨੂੰ, ਨਹੀਂ ਪਾਣੀ ਨੂੰ। ਚਮਚਿਆਂ ਨਾਲ ਪਾਣੀ ਪੀਣ ਦਿਆ, ਸੀਟੂ ਕੰਮ। ਗਾਇਸ, ਹੁਣ ਆਪਾਂ ਲੰਗਰ ਛਕ ਕੇ ਮਿਲਾਂਗੇ, ਬਾਏ ਗਾਇਸ। ਗਾਇਸ, ਹੁਣ ਆਪਾਂ ਲੰਗਰ ਲੂੰਗਰ ਖਾ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਚੱਲੇ ਟੈਂਪੂ ਵਿੱਚ ਬਹਿਣ ਛੋਟੇ ਹਾਥੀ ਤੇ। ਆਹ ਚੈੱਕ ਕਰੋ ਗਾਇਸ ਆਪਣਾ ਛੋਟਾ ਹਾਥੀ ਤੇ ਹੁਣ ਆਪਾਂ ਬਹਿਣ ਲੱਗੇ ਛੋਟੇ ਹਾਥੀ 'ਚ। ਹਾਥੀ 'ਚ ਆਹ ਚੈੱਕ ਕਰੋ ਜੋੜੇ ਹੀ ਜੋੜੇ। ਉਹ ਪਾ ਲਈਏ।
ਇੱਧਰ ਬਹਿਣਾ ਹੀ ਹੈ।
ਪਾ ਲਈਏ ਨਾ। ਮੈਂ ਬਹਿਣਾ।
ਤੇ ਉਹ ਆਪਣੀ ਆਪਣੀ ਜਗ੍ਹਾ ਤੇ।
ਯਾਰ, ਮੇਰੀਆਂ ਚੱਪਲਾਂ ਕਿੱਥੇ ਆ?
ਤੇਰੀ ਮੰਮੀ ਨੇ ਆੜਤੇ।
ਉਹ ਫੜਾ ਫਿਰ ਉੱਥੋਂ। ਗਾਇਸ, ਹੁਣ ਆਪਾਂ ਚੱਪਲਾਂ ਚੁੱਪਲਾਂ ਲੈ ਕੇ ਤੇ ਹੁਣ ਆਪਾਂ ਚੱਲਦੇ ਆ।
हमारे पास कौन सी गाड़ी है? वैगनर, जी वैगनर।
ਓਏ ਓਏ ਠੀਕ ਆ। ਗਾਇਸ, ਚੱਪਲਾਂ ਆ ਚੁੱਕੀਆਂ ਨੇ ਆਪਣੀਆਂ ਉੜਦੀਆਂ ਉੜਦੀਆਂ। ਹੁਣ ਆਪਾਂ ਬਵਾਂਗੇ ਵਿੱਚ, ਫੋਨ ਫਾਨ ਵੇਖਾਂਗੇ, ਫਿਰ ਜਾਵਾਂਗੇ ਘਰੇ। ਮੰਮੀ ਹੋਣਾਂ ਨੂੰ ਮਸਾਂ ਹੀ ਸੱਦਿਆ, ਮੰਮਾ ਹੋਣੀ ਤੇ ਪਤਾ ਨਹੀਂ ਕਿੱਥੇ ਰਹਿ ਪਏ ਸੀ। ਹੁਣ ਮੰਮੀ ਹੋਣੀ ਆਏ ਆ ਤੇ ਹੁਣ ਆਪਾਂ ਚੱਲਾਂਗੇ ਤੇ ਘਰੇ ਜਾਵਾਂਗੇ ਗਾਇਸ। ਘਰ ਜਾ ਕੇ ਸੋ ਜਾਣਾ ਗਾਇਸ ਹੁਣ ਮੈਂ, ਮੇਰੇ ਤੋਂ ਨਹੀਂ ਹੋਰ ਹੋਣੀ ਵਲੋਗਿੰਗ, ਹੁਣ ਮੈਂ ਸੋ ਜਾਣਾ। ਸ਼ਾਮੀਂ ਜਾਵਾਂਗੇ ਮੇਲੇ। ਮੰਡੀ ਚ।
ਉਦੋਂ ਤੂੰ ਗਿਆ ਸੀ ਵੈਸੇ ਘੁੰਮਣ ਨੂੰ ਵੀ ਗਿਆ ਸੀ?
ਆਹੋ, ਉਦਾਂ ਹੀ ਗਿਆ। ਆਹੋ, ਅੱਜ ਝੂਟੇ ਲੈ ਕੇ ਆਵਾਂਗੇ ਨਾ ਚੰਗੀ ਤਰ੍ਹਾਂ।
ਅੱਜ ਪਹਿਲਾਂ ਸਾਰਾ ਘੁੰਮਣਾ ਪਹਿਲਾਂ।
ਆਹੋ, ਫੇਰ 100% ਚਾਰਜ ਕਰ ਦੇਣਾ ਵੇਖੀ। ਹਰਮਨ ਹੋਣੀ ਰਹਿ ਗਏ ਗਾਇਸ, ਉਹਨਾਂ ਲੱਭਦੇ, ਫਿਰ ਆਪਾਂ ਚੱਲਦੇ ਆ। ਹੁਣ ਮੈਂ ਤੁਹਾਨੂੰ ਸਿੱਧਾ ਮਿਲਦਾ ਘਰ ਜਾਣ ਵਕਤ, ਨਹੀਂ, ਘਰ ਜਾ ਕੇ। ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਆ ਆਪਣੇ ਘਰ ਤੇ ਚੈੱਕ ਕਰੋ ਗਾਇਸ ਹਾਲਤ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਗਾਇਸ, ਬੜਾ ਹਾਲਤ ਮੰਦੀ ਹੋ ਚੁੱਕੀ ਹੈ।
ਹਾਂਜੀ, ਤੇ ਹੁਣ
ਘੱਟੇ ਨਾਲ ਭਰ ਚੁੱਕੇ ਆ। ਹੁਣ ਸੋਵਾਂਗੇ ਤੇ ਫਿਰ ਸ਼ਾਮੀ ਜਾਵਾਂਗੇ ਮੰਡੀ। ਉਹਦੇ ਲਈ ਪਾਰਟ 2 ਆਊਗਾ, ਜਿਹਦੇ ਵਿੱਚ ਆਪਾਂ ਵਿਖਾਵਾਂਗੇ ਤੁਹਾਨੂੰ ਮੰਡੀ ਦੇ ਕੀ ਝੂਟੇ ਝਾਟੇ ਲੱਗੇ, ਮੇਲਾ। ਹੁਣ ਉਹਦੇ ਲਈ ਪਾਰਟ 2 ਆਊਗਾ। ਆ ਵੀਰ ਸਾਡਾ ਦੁਕਾਨੇ ਬੈਠਾ ਰਹਿੰਦਾ, ਹੋਰ ਕੁਛ ਨਹੀਂ ਵਿਚਾਰੇ ਕੰਮ। ਗਾਇਸ, ਹੁਣ ਮੈਂ ਘਰ ਆ ਚੁੱਕਾ ਹਾਂ ਤੇ ਹੁਣ ਬਸ ਮੈਂ ਪਰਨਾ ਪੁਰਨਾ ਲਾਹ ਕੇ ਤੇ ਹੁਣ ਮੈਂ ਸੌਣ ਲੱਗਾ ਮੈਂ। ਗਾਇਸ, ਹੁਣ ਤੁਹਾਨੂੰ ਮਿਲਾਂਗੇ ਸਿੱਧਾ ਹੀ ਮੰਡੀ ਜਾਣ ਵਕਤ ਮੇਲੇ। ਗਾਇਸ, ਬੰਨ੍ਹ ਲਿਆ ਪਰਨਾ ਤੇ ਹੁਣ ਚੱਲਦੇ ਆਂ ਦੁਕਾਨ 'ਚ ਥੱਲੇ ਤੇ ਦੁਕਾਨ ਤੋਂ ਬਾਅਦ ਖਾੜੇ ਚੱਲਦੇ ਆਂ। ਤੇ ਜੇ ਖਾੜੇ ਹੋਏ ਨਹੀਂ ਤਾਂ ਫੋਨ ਮਾਰ ਦੇਣਾ ਸਾਰਿਆਂ ਨੂੰ ਫਿਰ, ਜਿਹੜੇ ਜਿਹੜੇ ਜਾਣੇ ਆਪਾਂ ਪੱਕੇ ਕੀਤੇ ਸੀ ਜਾਣ ਲਈ ਮੰਡੀ, ਤੇ 100 ਰੁਪਿਆ ਲੈ ਲੈਣਾ ਘਰੋਂ ਤੇ ਫਿਰ ਆਪਾਂ ਚੱਲਦੇ ਆਂ ਗਾਇਸ, ਬਾਏ। ਗਾਇਸ, ਮਸਾਂ ਹੀ ਆਇਆ ਅਭੀ। ਅੱਜ ਗਾਇਸ ਮੀਂਹ ਵੀ ਪੈ ਚੁੱਕਾ ਸੀ ਜਦੋਂ ਮੈਂ ਸੁੱਤਾ ਸੀ, ਹੁਣ ਅਭੀ ਵੀ ਆ ਚੁੱਕਾ। ਕੀ ਹਾਲ ਚਾਲ ਵੱਡਾ ਵੀਰ? ਵਧੀਆ। ਤੇ ਗਾਇਸ, ਹੁਣ ਆਪਾਂ ਚੱਲਦੇ ਆਂ ਸਿੱਧਾ ਮੰਡੀ ਮੇਲੇ 'ਚ ਤੇ ਚੈੱਕ ਕਰੋ ਗਾਇਸ, ਸਾਡੇ ਨਾਲ ਅਭੀ ਆ ਚੁੱਕਾ ਹੈ ਤੇ
ਵੀਰ ਆਪਣਾ ਵੱਡਾ ਵੀਰ ਕਿੱਦਾਂ?
ਤੇ ਇਹਨੇ ਵੀ ਪੈਸੇ ਲੈ ਲਏ ਆ। ਆ ਤੇ ਆ ਡੈਡੀ ਆਪਣੇ ਤਰਲੇ ਮਾਰਨ, ਕਹਿੰਦਾ ਗੂਗਲ ਪੇ ਕਰ ਦੋ।
ਕੀ ਮਾਰੇ ਮਾਰੇ ਤਰਲੇ?
ਨਹੀਂ ਯਾਰ, ਤਰਲੇ ਨਹੀਂ ਮਾਰੇ।
ਓਏ ਕਹੋ ਮਾਰੇ ਮਾਮਾ, ਕੰਟੈਂਟ ਬਣ ਜਾਣਾ। ਅੱਜ ਮਹਿਤਾਬ ਨੇ ਆਪਣੇ ਡੈਡੀ ਗਾੜੀ ਤਰਲੇ ਮਾਰੇ।
ਨਹੀਂ ਯਾਰ, ਇਹਨੇ ਕਿਹਾ ਪਾਪਾ ਪੈਸੇ ਦਿਓ। ਆ ਸਾਡਾ ਕੁੱਤਾ ਏ, ਆ ਭੁੱਲਰ ਦਾ ਭਰਾ ਏ, ਆ ਦੇਖਿਓ।
ਨਹੀਂ, ਤੇਰਾ ਹੀ ਹੈ।
ਤੇਰਾ ਹੀ ਆ, ਵੇਖ।
ਇਹਦਾ ਹੀ ਹੈ ਨਾ, ਇਹਦਾ ਹੀ ਹੈ, ਇਹਦਾ ਹੀ ਹੈ, ਮੇਰਾ ਨਹੀਂ ਲੱਗਦਾ। ਸ਼ਕਲੋਂ ਤੇਰਾ ਹੀ। ਗਾਇਸ, ਆਪਾਂ ਹੁਣ ਤੁਹਾਨੂੰ ਮਿਲਦੇ ਸਿੱਧਾ ਮੰਡੀ ਲਾਗੇ ਜਾ ਕੇ। ਗਾਇਸ, ਚੈੱਕ ਕਰੋ ਕਿੰਨਾ ਵਿਊ ਸੈੱਟ ਆ ਤੇ ਕਿੰਨੇ ਜਾਣੇ ਡਏ ਬੈਟ ਬਾਲ ਖੇਡਣ। ਤੇ ਆ ਵੇਖੋ, ਆ ਵੀ ਆ ਚੁੱਕੇ ਨੇ। ਮੇਲੇ ਹੋਏ ਜੇ। ਚੱਲ ਆ ਚੱਲੀਏ।
ਹੈਗੇ ਪੈਸੇ?
ਆਹੋ, ਆ ਚੱਲੀਏ।
ਕਿੱਥੇ?
ਮੇਲੇ। ਆਪਣੇ ਪੈਸੇ ਨਹੀਂ ਵੈਸੇ ਪੂਰੇ ਹੁੰਦੇ, ਇਹਨਾਂ ਦੇ ਪਾ, ਕੋਈ ਗੱਲ ਨਹੀਂ, ਦੇ ਲੈਂਦੇ। ਆਓ ਚੱਲੀਏ ਮੇਲੇ, ਬੇਇੱਜ਼ਤੀ ਕਰਾ ਕੇ ਮੁੜਾਂਗੇ। ਬੇਇੱਜ਼ਤੀ ਕਰਾ ਲਾਂਗੇ, ਹੋਰ ਕੀ ਆ। ਸੱਚੀ। ਆ ਵੇਖੋ, ਮੈਂ ਤਾਂ 500 ਰੁਪਿਆ ਪਵਾਣਾ ਬੜੇ ਆਪਣੇ। ਗਾਇਸ, ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਆ ਮੇਲੇ ਦੇ ਬੂਹੇ ਗਾੜੀ। ਗਾਇਸ, ਆਪਾਂ ਚੈੱਕ ਕਰੋ, ਮੰਡੀ ਮੇਲੇ ਵਿੱਚ ਪਹੁੰਚਣ ਵਾਲੇ ਆ, ਬਸ ਉੱਤੋਂ ਦੀ ਜਾਣਾ ਆ ਤੇ ਹੁਣ ਆਪਾਂ ਤੁਹਾਨੂੰ ਸਿੱਧਾ ਹੀ ਮਿਲਦੇ ਆ।
ਕਹਿੰਦਾ ਟੀਨਾ ਟੱਪੀਏ, ਵੇਖ ਲੋ ਕਿਹੋ ਜਿਹੇ ਕੰਮ ਕਰਦਾ ਈ।
ਯਾਰ, ਕਿਸੇ ਕੋਲ ਦੋ ਦੀ ਹੈਗਾ, ਤਿੰਨ ਦਿਨ ਲਾਤੇ ਈ ਉੱਤੇ ਨੂੰ ਕਰਕੇ। ਹੁਣ ਗਾਇਸ, ਆਪਾਂ ਤੁਹਾਨੂੰ ਸਿੱਧਾ ਹੀ ਮਿਲਦੇ ਮੇਲੇ 'ਚ ਅੰਦਰ ਐਂਟਰ ਹੋ ਕੇ, ਕਿਉਂਕਿ ਮਿੰਨਤਾਂ ਮਾਰਨੀਆਂ ਪੈਂਦੀਆਂ ਟਿਕਟਾਂ ਦੀ। ਕਰੋ, ਅੰਦਰ ਜਾਣ ਲਈ ਸਾਨੂੰ ਦੂਜਾ ਰਾਹ ਲੱਭ ਚੁੱਕਾ ਹੈ। ਇਹ ਕਿਸੇ ਨੂੰ ਨਹੀਂ ਰਾਹ ਪਤਾ, ਬਸ ਇਹ ਸਾਨੂੰ ਹੀ ਪਤਾ ਹੈ। ਹਾਂ, ਚੈੱਕ ਕਰੋ ਗਾਇਸ।
ਉਹ ਮਾਮਾ, ਇੱਦਾਂ ਥੋੜੀ ਲੰਘੇਗਾ।
ਇਹ ਉਹ ਲੰਘਦੇ, ਮੈਂ ਵੀ ਲੰਘ। ਗਾਇਸ, ਇਹਦਾ ਨੈਕਸਟ ਪਾਰਟ ਆਊਗਾ, ਉਹਦੇ ਵਿੱਚ ਤੁਸੀਂ ਦੇਖਿਓ ਮੰਡੀ।